ਬਹੁਤ ਸਾਰੇ ਇਮੋਸ਼ਨਸ ਨੇ, ਪੇਰੈਂਟਸ ਦੇ ਵੀ ਇਮੋਸ਼ਨਸ ਨੇ ਕਿ ਹਰ ਵਰਗ ਦੇ ਇਹ ਰਿਲੇਟ ਕਰੂਗਾ ਇਹ ਕਨਸੈਪਟ। ਲਾਈਕ ਪੇਰੈਂਟਸ ਵੀ ਦੇਖਣਗੇ, ਫੈਮਿਲੀਜ਼ ਲਈ ਵੀ ਤੇ ਸਟੂਡੈਂਟਸ ਲਈ ਵੀ, ਯੰਗ ਵਨਸ ਲਈ ਵੀ, ਜਿਹੜੇ ਜਾਣਾ ਚਾਹੁੰਦੇ ਆ ਉਹ ਵੀ ਤੇ ਜਿਹੜੇ ਆਲਰੇਡੀ ਉਸ ਲਾਈਫ ਨੂੰ ਹੰਢਾ ਰਹੇ ਨੇ ਉਹ ਵੀ। ਸੋ ਬੜਾ ਹੀ ਕਲੋਜ਼ ਟੌਪਿਕ ਹੈ ਉਹਨਾਂ ਲਈ। ਮੈਂ ਖੁਦ ਨਾਲ ਰਿਲੇਟ ਨਹੀਂ ਕਰ ਪਾਇਆ ਕਿਉਂਕਿ ਨਾ ਤਾਂ ਮੈਂ ਫੋਰਨ ਰਹਿਣ ਦੇ ਵਿੱਚ ਹਜੇ ਤੱਕ ਇੰਟਰਸਟਿਡ ਆ ਤੇ ਨਾ ਹੀ ਹਜੇ ਬਾਹਲਾ ਰਿਹਾ। ਆਪਾਂ ਕੰਮ ਲਈ ਜਾਂਦੇ ਆ ਤੇ ਉਦੋਂ ਵੈਸੇ ਹੀ ਚਿਲ ਮੋਡ ਹੁੰਦਾ ਤਾਂ ਸਾਰਾ ਕੁਝ ਵਧੀਆ ਲੱਗਦਾ। ਜਦੋਂ ਇੱਕ ਜ਼ਿੰਦਗੀ ਜਿਉਣੀ ਪੈਂਦੀ ਹੈ, ਕਿਤੇ ਸੈਟਲ ਹੋਣਾ ਪੈਂਦਾ, ਉਦੋਂ ਤੌਰ ਤਰੀਕੇ ਹੋਰ ਹੁੰਦੇ ਆ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਚੱਲ ਜਿੰਦੀਏ ਦੇ ਪ੍ਰੀਮੀਅਰ ਤੇ ਪਹੁੰਚੇ ਤੇ ਇਸ ਸਮੇਂ ਮੇਰੇ ਨਾਲ shivjot ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਤੁਸੀਂ ਠੀਕ ਠਾਕ ਹੋ?
ਬਹੁਤ ਵਧੀਆ। ਚੱਲ ਜਿੰਦੀਏ ਦੇ ਪ੍ਰੀਮੀਅਰ ਤੇ ਅੱਜ ਪਹੁੰਚੇ ਹਾਂ ਤੇ ਸਭ ਤੋਂ ਪਹਿਲਾਂ ਕੀ ਮਾਈਂਡ ਦੇ ਵਿੱਚ ਗੱਲ ਆਉਂਦੀ ਹੈ ਜਦੋਂ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਚੱਲ ਜਿੰਦੀਏ, ਕੀ ਅਹਿਸਾਸ ਹੁੰਦਾ ਤੁਹਾਡੇ ਲਈ?
ਹਾਂ, ਐਕਚੁਅਲੀ ਮੈਂ ਫਸਟ ਕੱਟ ਦੇਖ ਚੁੱਕਿਆ ਫਿਲਮ ਦਾ ਤੇ ਹੁਣ ਮੈਨੂੰ ਤਾਂ ਉਹੀ ਅਹਿਸਾਸ ਹੁੰਦਾ ਜੋ ਇੱਕ ਹਰ ਕਹਿ ਸਕਦੇ ਆ ਕਿ ਸਟੂਡੈਂਟ ਨੂੰ ਜਾਂ ਜਿਹੜੇ ਬਾਹਰ ਜਾਣ ਦੇ ਇੱਛੁਕ ਨੇ ਜਾਂ ਆਲਰੇਡੀ ਉੱਥੇ ਲਾਈਫ ਹੰਢਾ ਰਹੇ ਨੇ, ਸੋ ਉਹਨਾਂ ਤੇ ਜੋ ਬੀਤਦੀ ਹੈ, ਮੈਨੂੰ ਉਹ ਹੁਣ ਕਲੋਜ਼ਲੀ ਫੀਲ ਹੁੰਦਾ ਕਿ ਉਹ ਕਿੰਨਾ ਰਿਲੇਟ ਕਰ ਪਾਉਣਗੇ ਇਸ ਇਮੋਸ਼ਨ ਨੂੰ, ਜੋ ਉਹ ਜਿਹੜੇ ਜਾਣਾ ਚਾਹੁੰਦੇ ਆ ਉਹ ਵੀ ਤੇ ਜਿਹੜੇ ਆਲਰੇਡੀ ਉਸ ਲਾਈਫ ਨੂੰ ਹੰਢਾ ਰਹੇ ਨੇ ਉਹ ਵੀ।
ਓਕੇ।
ਸੋ ਬੜਾ ਹੀ ਕਲੋਜ਼ ਟੌਪਿਕ ਹੈ ਉਹਨਾਂ ਲਈ। ਤੇ ਹੋਰ ਵੀ ਬਹੁਤ ਸਾਰੇ ਇਮੋਸ਼ਨਸ ਨੇ, ਪੇਰੈਂਟਸ ਦੇ ਵੀ ਇਮੋਸ਼ਨਸ ਨੇ ਕਿ ਹਰ ਵਰਗ ਦੇ ਇਹ ਰਿਲੇਟ ਕਰੂਗਾ ਇਹ ਕਨਸੈਪਟ। ਲਾਈਕ ਪੇਰੈਂਟਸ ਵੀ ਦੇਖਣਗੇ, ਫੈਮਿਲੀਜ਼ ਲਈ ਵੀ ਤੇ ਸਟੂਡੈਂਟਸ ਲਈ ਵੀ, ਯੰਗ ਵਨਸ ਲਈ ਵੀ,
ਜੀ ਜੀ, ਹਰ ਵਰਗ ਦੇ, ਮਤਲਬ ਹਰ ਏਜ ਗਰੁੱਪ ਦਾ ਲੋਕ ਇਹ ਫਿਲਮ ਦੇ।
ਜੀ।
ਤੁਸੀਂ ਖੁਦ ਨਾਲ ਕਿੰਨੀ ਕੁ ਜ਼ਿਆਦਾ ਰਿਲੇਟ ਕੀਤੀ ਇਸ ਚੀਜ਼ ਨੂੰ?
ਮੈਂ ਖੁਦ ਨਾਲ ਰਿਲੇਟ ਨਹੀਂ ਕਰ ਪਾਇਆ ਕਿਉਂਕਿ ਨਾ ਤਾਂ ਮੈਂ ਫੋਰਨ ਰਹਿਣ ਦੇ ਵਿੱਚ ਹਜੇ ਤੱਕ ਇੰਟਰਸਟਿਡ ਆ ਤੇ ਨਾ ਹੀ ਹਜੇ ਬਾਹਲਾ ਰਿਹਾ। ਆਪਾਂ ਕੰਮ ਲਈ ਜਾਂਦੇ ਆ ਤੇ ਉਦੋਂ ਵੈਸੇ ਹੀ ਚਿਲ ਮੋਡ ਹੁੰਦਾ ਤਾਂ ਸਾਰਾ ਕੁਝ ਵਧੀਆ ਲੱਗਦਾ। ਜਦੋਂ ਇੱਕ ਜ਼ਿੰਦਗੀ ਜਿਉਣੀ ਪੈਂਦੀ ਹੈ, ਕਿਤੇ ਸੈਟਲ ਹੋਣਾ ਪੈਂਦਾ, ਉਦੋਂ ਤੌਰ ਤਰੀਕੇ ਹੋਰ ਹੁੰਦੇ ਆ। ਸੋ ਮੈਂ ਇਸ ਚੀਜ਼ ਨੂੰ, ਹਾਂ, ਮੈਂ ਐਕਟਿੰਗ ਨੂੰ ਰਿਲੇਟ ਕਰ ਪਾਇਆ ਕਿਉਂਕਿ ਸਾਰੇ ਮੇਰੇ ਦੋਸਤ ਨੇ ਤੇ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਹੈ, ਐਕਟ ਕਰ ਰਹੇ ਨੇ ਬੇਲਾ ਭਾਜੀ, ਮੈਂ ਉਹਨਾਂ ਨੂੰ ਕਲੋਜ਼ਲੀ ਡੇਲੀ ਵਿਚਰਦੇ ਆ ਤਾਂ ਮੈਂ ਉਹ ਚੀਜ਼ ਨੂੰ ਬਹੁਤ ਰਿਲੇਟ ਕਰ ਪਾ ਰਿਹਾ ਕਿ ਬਹੁਤ ਬਖੂਬੀ ਐਕਟਿੰਗ ਦੇਖਣ ਨੂੰ ਮਿਲੀ ਹੈ ਇਸ ਕਨਸੈਪਟ ਦੇ ਵਿੱਚ।
ਜੀ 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 ਜਿੱਦਾਂ ਤੁਸੀਂ ਕਿਹਾ ਫਸਟ ਪਾਰਟ ਤੁਸੀਂ ਆਲਰੇਡੀ ਮਤਲਬ ਫਸਟ ਕੱਟ ਦੇਖ ਲਿਆ, shivjot ਹੈ, ਨੀਰੂ ਬਾਜਵਾ, ਗੁਰਪ੍ਰੀਤ ਘੁੱਗੀ, ਅਦਿਤੀ, ਇਹਨਾਂ ਸਾਰਿਆਂ ਨੇ ਮਤਲਬ ਬਹੁਤ ਮਿਹਨਤ ਕੀਤੀ ਹੈ, ਟ੍ਰੇਲਰ ਦੇ ਵਿੱਚ ਉਹ ਚੀਜ਼ ਸਾਫ਼ ਨਜ਼ਰ ਆਉਂਦੀ ਹੈ, ਹਨਾ?
ਜੀ, ਬਿਲਕੁਲ ਜੀ, ਬਿਲਕੁਲ
ਤੇ ਫੋਰਨ ਜਾ ਕੇ ਕੀ ਇੱਕ ਪੰਜਾਬੀਆਂ ਤੇ ਬੀਤਦੀ ਹੈ ਉਹ ਵੀ ਦੱਸੀ ਹੈ। ਤੇ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਜ਼ਿਆਦਾਤਰ ਬਾਹਰ ਜਾ ਰਹੀ ਹੈ, ਕਿ ਇੱਕ ਟ੍ਰੈਂਡ ਸੈੱਟ ਹੋ ਗਿਆ ਹੈ ਨਾ, ਪਲੱਸ 2 ਕਰ ਲਓ, ਬਾਹਰ ਚੱਲ ਜਾਓ।
ਜੀ, ਜੀ ਜੀ ਜੀ।
ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਆਪਣੇ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕਿੱਥੇ ਕਮੀ ਰਹਿ ਰਹੀ ਹੈ ਕਿ ਯੂਥ ਬਾਹਰ ਵੱਲ ਜ਼ਿਆਦਾ ਮਤਲਬ ਜਾ ਰਿਹਾ ਬਾਹਰ?
ਆ EMPLOYMENT ਦੀ ਕਮੀ ਆ ਬੇਸਿਕਲੀ ਤਾਂ। ਸੋ ਬਾਕੀ ਆਪਦੇ ਆਪਦੇ ਪਰਸਨਲ ਇੰਟਰਸਟ ਨੇ। ਹੁਣ ਅੱਜ ਕੱਲ੍ਹ ਗਲੋਬਲਾਈਜੇਸ਼ਨ ਇੰਨੀ ਹੋ ਚੁੱਕੀ ਆ ਕਿ ਆਪਾਂ ਧਰਤੀ ਦੇ ਹਰ ਕੋਨੇ ਨਾਲ ਕਨੈਕਟਡ ਆ, ਸੋ ਜਿੱਥੇ ਜਿਹਦਾ ਜੀ ਕਰਦਾ ਜਾ ਕੇ ਵਸ ਰਿਹਾ।
ਪਰ ਫਿਰ ਵੀ ਸੁਨੇਹਾ, ਜੇ ਆਪਦੀ ਧਰਤੀ ਤੇ ਆਪਾਂ ਨੂੰ ਕੰਮ ਕਰਨ ਦਾ ਮੌਕਾ ਮਿਲੇ ਤਾਂ ਜ਼ਰੂਰ ਕੀਤਾ ਜਾਵੇ, ਤੇ ਬਾਕੀ ਦਿਲ ਕੀਤਾ ਜਿੱਥੇ ਮਰਜ਼ੀ ਘੁੰਮੋ ਫਿਰੋ ਜੀ।
ਜੀ ਬਿਲਕੁਲ। ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਜ਼ਿਆਦਾਤਰ ਆਰਟਿਸਟ ਨੂੰ, ਜ਼ਿਆਦਾਤਰ ਸਿੰਗਰਸ ਨੂੰ, ਮਤਲਬ ਕਿ ਇਹ ਚੀਜ਼ ਬਹੁਤ ਸੁਣਨ ਨੂੰ ਮਿਲਦੀ ਆ ਕਿ ਸਿੰਗਰ ਬਣ ਗਏ, ਸਿੰਗਰ ਤੋਂ ਬਾਅਦ ਐਕਟਰ ਬਣ ਗਏ, ਮਤਲਬ ਨਿਊ ਕਮਰਸ ਨੂੰ ਬਹੁਤ ਘੱਟ ਮੌਕਾ ਮਿਲਦਾ ਜਾਂ ਉਹਨਾਂ ਨੂੰ ਨਹੀਂ ਜਲਦੀ ਆਉਣ ਦਿੱਤਾ ਜਾਂਦਾ, ਸਿੰਗਰਸ ਐਕਟਰ ਬਣ ਜਾਂਦੇ ਆ, ਹਨਾ? ਤੇ ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਸਹੀ ਮੰਨਦੇ ਹੋ ਕਿ ਟਾਈਮ ਤਾਂ ਉਹ ਵੀ ਉਨਾ ਹੀ ਲੈਂਦੇ ਆ, ਉਹ ਵੀ ਓਨੇ ਐਫਰਟਸ ਕਰਦੇ ਆ, ਅਗਰ ਉਹ ਸਿੰਗਿੰਗ ਤੋਂ ਐਕਟਿੰਗ ਲਾਈਨ ਦੇ ਵਿੱਚ ਆਉਂਦੇ ਆ, ਮਿਹਨਤ ਉਨੀ ਹੀ ਉਹਨਾਂ ਦੀ ਲੱਗਦੀ ਆ?
ਜੀ ਬਿਲਕੁਲ, ਐਕਚੁਅਲੀ ਜਿਹੜੀ ਗਾਣਿਆਂ ਦੇ ਵਿੱਚ ਵੀ ਤਾਂ ਐਕਟਿੰਗ ਹੀ ਹੁੰਦੀ ਹੈ, ਤੇ ਜਿਹੜੀ ਤੁਸੀਂ ਔਨ ਸਟੇਜ ਸਾਰੀ ਆਡੀਅੰਸ ਨਾਲ ਲਾਈਵ ਇੰਟਰੈਕਟ ਕਰਦੇ ਹੋ, ਉਹ ਵੀ ਇੱਕ ਤੁਹਾਡਾ ਡਰਾਮਾ ਚੱਲ ਰਿਹਾ, ਇੱਕ ਐਂਟਰਟੇਨਮੈਂਟ ਦਾ ਡਰਾਮਾ ਚੱਲ ਰਿਹਾ ਉਹ। ਸੋ ਇੱਕ ਇਹ ਨਹੀਂ ਕਿ ਸਾਡੇ ਲਈ ਕਿ ਬਹੁਤ ਹੀ ਨਵਾਂ ਇਹ ਕੁਛ ਚੀਜ਼ ਆ ਗਈ ਵੀ ਨਹੀਂ ਇਹ ਤਾਂ ਕਰ ਹੀ ਨਹੀਂ ਸਕਦੇ। ਸੋ ਬਾਕੀ ਜਦੋਂ ਵੀ ਆਪਾਂ ਕਿਸੇ ਵੀ ਕੰਮ 'ਚ ਪੈਂਦੇ ਆ ਤਾਂ ਉਹਦੀਆਂ ਹੋਰ ਬਰੀਕੀਆਂ ਪਤਾ ਲੱਗਦੀਆਂ, ਤਾਂ ਐਕਸਪੀਰੀਅੰਸ ਨਾਲ ਹੋ ਜਾਂਦਾ। ਇੱਦਾਂ ਨਹੀਂ ਹੈਗਾ ਕਿ ਕੋਈ ਬੰਦਾ ਸਿੰਗਰ ਹੈ ਤਾਂ ਉਹ ਐਕਟਰ ਨਹੀਂ ਹੋ ਸਕਦਾ, ਜੇ ਕੋਈ ਐਕਟਰ ਹੈ ਤਾਂ ਉਹ ਸਿੰਗਰ ਨਹੀਂ ਹੋ ਸਕਦਾ। ਯਾ
ਤੇ ਤੁਸੀਂ ਹੁਣ ਲਾਸਟ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਡੀਅੰਸ ਨੂੰ ਜੀ ਬਹੁਤ ਸਾਰੀਆਂ ਦੁਆਵਾਂ, ਜੁਗ ਜੁਗ JIO, ਗੋਡ ਬਲੈਸ you, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। Thank you ਜੀ, thank you, thank you ma'am.
Thank you, thank you.